ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੋਸਤੋ, ਇਸ ਵੀਡੀਓ ਵਿੱਚ ਕੀ ਹੈ ਕਿ ਇੱਕ ਕੁੜੀ ਗੀਤ ਗਾਉਂਦੀ ਹੈ ਕਿ ਜਦੋਂ ਉਹ ਡੋਲੀ ਵਿੱਚ ਬੈਠਦੀ ਹੈ, ਆਪਣੇ ਸਹੁਰੇ ਘਰ ਜਾਂਦੀ ਹੈ, ਤਾਂ ਦੋਸਤੋ ਉਸ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ। ਭਾਵ ਕਿ ਇੱਕ ਕੁੜੀ ਲਈ ਆਪਣਾ ਘਰ ਛੱਡਣਾ ਬਹੁਤ ਹੀ ਔਖਾ ਹੁੰਦਾ ਹੈ, ਜਿਸ ਘਰ ਵਿੱਚ ਉਸਨੇ ਆਪਣਾ ਬਚਪਨ ਬਿਤਾਇਆ ਹੁੰਦਾ ਹੈ, ਆਪਣੀ ਮਾਂ ਦੇ ਨਾਲ ਗੱਲਾਂ ਬਾਤਾਂ ਕਰਦੀ ਹੈ, ਉਹ ਘਰ ਉਸਨੂੰ ਇੱਕ ਨਾ ਇੱਕ ਦਿਨ ਛੱਡ ਕੇ ਜਾਣਾ ਪੈਂਦਾ ਹੈ, ਜਿਹੜਾ ਕਿ ਦੋਸਤੋ ਹਰ ਇੱਕ ਕੁੜੀ ਲਈ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਹੈ। ਤਾਂ ਦੋਸਤੋ, ਤੁਸੀਂ ਇਹ ਪੂਰੀ ਵੀਡੀਓ ਦੇਖੋ ਅਤੇ ਇਸ ਕੁੜੀ ਦੀ ਹੌਸਲਾ ਅਫਜ਼ਾਈ ਲਈ ਇੱਕ ਲਾਈਕ, ਕਮੈਂਟ ਜ਼ਰੂਰ ਕਰਿਓ ਅਤੇ ਦੋਸਤੋ ਆਪਣੇ ਮਿੱਤਰਾਂ ਨਾਲ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਸ ਕੁੜੀ ਦੀ ਆਵਾਜ਼ ਨੂੰ ਸਾਰੇ ਸੁਣ ਸਕਣ। ਦੇਖੋ ਪੂਰੀ ਵੀਡੀਓ।
ਮਾਣ ਰਹੇ ਤੇਰੀ ਪੱਗ ਦਾ, ਲੱਜ ਰਿਸ਼ਤੇ ਦੀ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਮਾਣ ਰਹੇ ਤੇਰੀ ਪੱਗ ਦਾ, ਲੱਜ ਰਿਸ਼ਤੇ ਦੀ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਛੱਡ ਦੇਣਾ ਵਿਹੜਾ ਤੇਰਾ, ਮਾਰਨੀ ਉਡਾਰੀ ਏ। ਤੇਰੇ ਘਰ ਵਾਲੀ ਕਿੱਥੇ ਹੋਣੀ ਸਰਦਾਰੀ ਏ। ਛੱਡ ਦੇਣਾ ਵਿਹੜਾ ਤੇਰਾ, ਮਾਰਨੀ ਉਡਾਰੀ ਏ। ਤੇਰੇ ਘਰ ਵਾਲੀ ਕਿੱਥੇ ਹੋਣੀ ਸਰਦਾਰੀ ਏ। ਤੱਤੀ ਵਾ ਨਾ ਲੱਗਣ ਦਿੱਤੀ, ਧੀ ਤੂੰ ਨਾਜ਼ਾਂ ਨਾਲ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਮਾਣ ਰਹੇ ਤੇਰੀ ਪੱਗ ਦਾ, ਲੱਜ ਰਿਸ਼ਤੇ ਦੀ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ।